ਜੇ ਮੈਨੂੰ ਕੁਝ ਹੋਇਆ, ਮੇਰੀ ਮੌਤ ਦੇ ਜ਼ਿੰਮੇਵਾਰ ਰਸੂਲਪੁਰ ਵਾਲਾ ਪਿਓ ਕੁੜੀ ਦਾ, ਰਸੂਲਪੁਰ ਵਾਲੀ ਮਾਂ, ਹੋਰ ਕੋਈ ਜ਼ਿੰਮੇਵਾਰ ਨਹੀਂ। ਮੈਂ ਖਾਧੀ ਇਹਨਾਂ ਕਰਕੇ ਖਾਧੀ ਹੈ।
ਇਹ ਦੋਨੋਂ ਇਕੱਠੇ ਰਹਿ ਰਹੇ ਸੀ, ਉਹਦੀ ਇਹ ਅਮਰਿੰਦਰ ਸਿੰਘ ਤੇ ਇਹਦੀ ਵਾਈਫ। ਉਸ ਤੋਂ ਬਾਅਦ ਇਹਨਾਂ ਦੇ ਘਰੇ ਕੋਈ ਡਿਸਪਿਊਟ ਹੋਇਆ ਉਸ ਵਿੱਚ ਹੀ ਥੋੜਾ ਬਹੁਤਾ, ਤੇ ਉਹਦੇ ਵਿੱਚ ਜਿਹੜੇ ਉਹਦੇ ਮਾਪੇ ਸੀਗੇ ਥੋੜਾ ਬਹੁਤ ਜ਼ਿਆਦਾ ਦਖਲ ਅੰਦਾਜ਼ੀ ਕਰਦੇ ਸੀ। ਉਹ ਬੇਟੇ ਨੇ ਕੀ ਕੀਤਾ, ਜਾ ਕੇ ਉਹਨੂੰ ਲੈ ਗਏ ਸੀ ਬੇਟੀ ਨੂੰ ਇੱਥੋਂ ਪਿੰਡੋਂ ਸਾਡਿਓਂ, ਤੇ ਉਹ ਜਾ ਕੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ, ਉਹਨੇ ਜਾ ਕੇ ਉਹਨਾਂ ਦੇ ਘਰ ਚਲਿਆ ਗਿਆ। ਉਹਨਾਂ ਦੇ ਘਰ ਜਾ ਕੇ ਉਹਨੇ ਜਾ ਕੇ ਕੋਈ ਉੱਥੇ ਸੁਸਾਈਡ ਕਰ ਲਿਆ ਜੀ। ਮੇਰੇ ਪਿੰਡ ਦਾ ਲੜਕਾ ਅਮਰਿੰਦਰ ਸਿੰਘ son of Parvinder Singh, ਉਹ ਇੰਗਲੈਂਡ ਦਾ ਇੰਗਲੈਂਡ ਗਿਆ ਹੋਇਆ ਸੀ ਸਟੱਡੀ ਬੇਸ ਤੇ। ਕਰੀਬ ਸਾਲ ਕੁ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਪਿੰਡ ਰਸੂਲਪੁਰ। ਉਹ ਰਸੂਲਪੁਰ ਉਸ ਤੋਂ ਬਾਅਦ ਅੱਠ ਮਹੀਨੇ ਬਾਅਦ ਇਹ ਲੜਕਾ ਜਿਹੜਾ ਪਿੰਡ ਆਇਆ ਸੀਗਾ। ਮਹੀਨਾ ਕੁ ਹੋ ਗਿਆ ਇਹ ਦੋਨੋਂ ਇਕੱਠੇ ਰਹਿ ਰਹੇ ਸੀ, ਉਹਦੀ ਇਹ ਅਮਰਿੰਦਰ ਸਿੰਘ ਤੇ ਇਹਦੀ ਵਾਈਫ। ਉਸ ਤੋਂ ਬਾਅਦ ਇਹਨਾਂ ਦੇ ਘਰੇ ਕੋਈ ਡਿਸਪਿਊਟ ਹੋਇਆ ਉਸ ਵਿੱਚ ਹੀ ਥੋੜਾ ਬਹੁਤਾ, ਤੇ ਉਹਦੇ ਵਿੱਚ ਜਿਹੜੇ ਉਹਦੇ ਮਾਪੇ ਸੀਗੇ ਥੋੜਾ ਬਹੁਤ ਜ਼ਿਆਦਾ ਦਖਲ ਅੰਦਾਜ਼ੀ ਕਰਦੇ ਸੀ ਉਹ ਬੇਟੇ ਦੇ ਕਹਿਣ ਮੁਤਾਬਕ।
ਜੀ।
ਹਾਂਜੀ, ਉਸ ਤੋਂ ਬਾਅਦ ਉਹਨੇ ਕੀ ਕੀਤਾ, ਜਾ ਕੇ ਉਹਨੂੰ ਲੈ ਗਏ ਸੀ ਬੇਟੀ ਨੂੰ ਇੱਥੋਂ ਪਿੰਡੋਂ ਸਾਡਿਓਂ, ਤੇ ਉਹ ਜਾ ਕੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ, ਉਹਨੇ ਜਾ ਕੇ ਉਹਨਾਂ ਦੇ ਘਰ ਚਲਿਆ ਗਿਆ। ਉਹਨਾਂ ਦੇ ਘਰ ਜਾ ਕੇ ਉਹਨੇ ਜਾ ਕੇ ਕੋਈ ਉੱਥੇ ਸੁਸਾਈਡ ਕਰ ਲਿਆ ਜੀ। ਉਹਨੇ ਆਪਣਾ ਵੀਡੀਓ ਬਣਾ ਕੇ ਵੀ ਪਾਤੀ ਆਪਣੀ ਭੂਆ ਨੂੰ ਕਿ ਮੈਂ ਇਹਨਾਂ ਦੇ ਦੁੱਖ ਤੋਂ ਮਰ ਰਿਹਾ ਵਾਂ। ਅਸੀਂ ਜਦੋਂ ਪੁਲਿਸ ਰਿਪੋਰਟ ਕੀਤੀ ਆ, ਪੁਲਿਸ ਮੌਕੇ ਤੇ ਪਹੁੰਚੀ ਹੈ, ਐਸਐਚਓ ਸਾਹਿਬ ਸਰਜੀਤ ਸਿੰਘ ਜੀ ਤੇ ਚੌਂਕੀ ਇੰਚਾਰਜ ਸਰਜੀਤ ਸਿੰਘ ਜੀ ਸਾਡੇ ਪਹੁੰਚੇ ਉੱਥੇ। ਉਹਨਾਂ ਨੇ ਪਹੁੰਚ ਕੇ ਬਣਦੀ ਕਾਰਵਾਈ ਐਨ ਮੌਕੇ ਤੇ ਕੀਤੀ ਆ, ਤੇ ਅੱਜ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਸਹੁਰੇ ਨੂੰ ਵੀ ਅਰੈਸਟ ਕਰ ਲਿਆ ਗਿਆ। ਅਸੀਂ ਇਹਨਾਂ ਦੀ ਕਾਰਵਾਈ ਤੋਂ, ਪੁਲਿਸ ਦੀ ਕਾਰਵਾਈ ਤੋਂ ਬਹੁਤ ਸੰਤੁਸ਼ਟ ਹਾਂ, ਵਧੀਆ ਕੰਮ ਕੀਤਾ ਇਹਨਾਂ ਨੇ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਕਿਰਪਾ ਕਿਰਪਾ
ਪੰਚਾਇਤੀ ਤੌਰ ਤੇ ਉਦੋਂ ਪਹਿਲਾਂ ਕੋਈ ਇਹਨਾਂ ਦਾ ਸਮਝੌਤਾ ਵੀ ਹੋਇਆ ਤੁਹਾਡੇ ਕੋਲ ਬੈਠ ਕੇ ਕਦੇ ਕੋਈ?
ਉਹ ਨਹੀਂ, ਉਹਨਾਂ ਦੇ ਉੱਥੋਂ ਵਾਲੇ ਸਰਪੰਚ ਸਾਹਿਬ ਦੇ ਕੋਲੇ ਬੈਠ ਕੇ ਸਮਝੌਤਾ ਹੋਇਆ ਸੀ। ਫਿਰ ਉਸ ਤੋਂ ਬਾਅਦ ਜਦੋਂ ਕੁੜੀ ਨੂੰ ਲੈ ਕੇ ਗਏ ਆ, ਉਦੋਂ ਇੱਕ ਵਾਰ ਉਹਨਾਂ ਨੇ ਕਿਹਾ ਕਿ ਅਸੀਂ ਨਹੀਂ, ਸਾਡੀ ਕੁੜੀ ਨੇ ਇੱਥੇ ਬਸਣਾ ਨਹੀਂ ਹੈਗਾ। ਉਹਨਾਂ ਨੂੰ ਕਿਹਾ ਵੀ ਚਲੋ ਤੁਹਾਨੂੰ ਅਸੀਂ ਟਾਈਮ ਦਿੰਦੇ ਹਾਂ, ਦਸ ਦਿਨ ਦਾ ਟਾਈਮ ਲੈ ਲਓ, ਵੀ ਆਪਾਂ ਸੋਚਿਆ ਜਾਵੇ ਵੀ ਆਪਾਂ ਇਹ ਗੱਲ ਨੂੰ ਨਾ ਆਪਾਂ ਤਲਾਕ ਵਾਲੇ ਰਸਤੇ ਤੇ ਨਾ ਪਈਏ। ਤੇ ਉਹ ਚਲੋ ਨਹੀਂ ਉਹਨਾਂ ਦਾ ਕੁਝ ਹੋ ਸਕਿਆ। ਦੂਜੇ ਦਿਨ ਹੀ ਇਹ ਬੇਟਾ ਜਿਹੜਾ ਉੱਥੇ ਚਲਿਆ ਗਿਆ, ਉੱਥੇ ਜਾ ਕੇ ਉਹਨਾਂ ਸੁਸਾਈਡ ਕਰ ਲਿਆ। ਕਰੋ
ਕਾਰਨ ਪੁੱਛਿਆ ਜੀ ਵੀ ਕੀ ਨਾ ਰਹਿਣ ਦਾ ਕੀ ਕਾਰਨ ਸੀ?
ਨਹੀਂ, ਕਾਰਨ ਤਾਂ ਕੋਈ ਛੋਟੀਆਂ ਮੋਟੀਆਂ ਗੱਲਾਂ ਹੀ ਆਪਸ ਵਿੱਚ ਹੀ ਕਰ ਰਹੇ ਸੀ ਕਿ ਇਹ ਮੇਰੀ ਗੱਲ ਨਹੀਂ ਮੰਨਦੀ, ਇਸ ਤਰ੍ਹਾਂ ਕੋਈ ਬਹੁਤੀ ਨਹੀਂ ਕਾਰਨ ਸਾਹਮਣੇ ਆਏ ਸਾਡੇ।
ਕੋਈ ਬਾਹਰ ਜਾਣ ਤੋਂ ਲੈ ਕੇ ਤਾਂ ਨਹੀਂ ਕੋਈ ਚੱਕਰ ਸੀਗਾ ਵੀ ਮੰਨ ਲਓ ਬਾਹਰ ਨਹੀਂ ਲੈ ਕੇ ਜਾਂਦਾ ਜਾਂ ਮੁੰਡਾ ਕੋਈ?
ਅਹ ਨਹੀਂ, ਬਾਹਰ ਤਾਂ ਮੁੰਡਾ ਸਟੱਡੀ ਬੇਸ ਤੇ ਹੀ ਗਿਆ ਸੀਗਾ, ਤੇ ਹੁਣ ਉਹ ਇੱਥੇ ਆ ਗਿਆ ਸੀਗਾ। ਹੁਣ ਇਹ ਨਹੀਂ ਪਤਾ ਕਿ ਮੁੰਡਾ ਪੱਕਾ ਆ ਗਿਆ ਸੀ ਜਾਂ ਉਹਨੇ ਦੁਬਾਰਾ ਜਾਣਾ ਸੀਗਾ, ਇਹ ਵੀ ਨਹੀਂ ਪਤਾ ਸਾਨੂੰ।
ਤੇ
ਪੁਲਿਸ ਨੇ ਜਿਹੜੀ ਲਾਸ਼ ਆ ਜੀ, ਉਹ ਕਿੱਥੋਂ ਉਹਦੇ ਅਹ, ਸਹੁਰੇ ਪਰਿਵਾਰ ਤੋਂ ਪਿੰਡੋਂ ਬਰਾਮਦ ਕੀਤੀ ਹੈ ਜੀ?
ਨਹੀਂ, ਕਲਿਆਣੀ ਹਸਪਤਾਲ ਤੋਂ ਜੀ, ਉੱਥੋਂ ਦੀ।
ਇਹ ਇਹਨਾਂ ਦੀ ਜਿਹੜੀ ਸਲਫਾਸ ਖਾਧੀ ਸੀ, ਕਿੱਥੇ ਖਾਧੀ ਸੀ ਜੀ?
ਸਹੁਰੇ ਘਰ ਜੀ।
ਸਹੁਰੇ ਘਰ ਹੀ ਗਏ ਸੀਗੇ? ਇਹ ਕਿੱਧਰ ਗਏ ਸੀਗੇ ਜੀ ਸਹੁਰੇ ਘਰ?
ਹਾਂਜੀ ਹਾਂਜੀ, ਇਸ ਵੇ ਟਾਈਮ।
ਅੱਛਾ ਜੀ, ਸਵੇਰੇ ਗਏ, ਉੱਥੇ ਸਲਫਾਸ ਖਾ
ਹਾਂਜੀ ਹਾਂਜੀ, ਉੱਥੇ ਸਲਫਾਸ ਖਾ ਲਈਏ।
ਬੱਚਾ ਸੀਗਾ ਜੀ ਅਮਨਿੰਦਰ ਸਿੰਘ, ਤੇਈ ਸਾਲ ਦੀ ਉਮਰ ਸੀਗੀ।
ਜੀ।
ਇਹ ਬਾਈ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ UK ਗਿਆ ਸੀਗਾ। ਇਹਦਾ ਜਿਹੜਾ ਪਿਛਲੇ ਸਾਲ ਵਿਆਹ ਹੋਇਆ ਸੀਗਾ ਚੌਵੀ ਦੇ ਵਿੱਚ, ਤੇ ਉਦੋਂ ਪੰਦਰਾਂ ਕੁ ਦਿਨ ਅਮਨਦੀਪ ਕੌਰ ਆ ਰਸੂਲਪੁਰ ਜੰਡੀ ਦੀ ਲੜਕੀ, ਜਿਹਦੇ ਨਾਲ ਵਿਆਹ ਹੋਇਆ ਸੀਗਾ, ਪ੍ਰੇਮ ਸੰਬੰਧਾਂ ਨਾਲ ਇਹਨਾਂ ਦਾ ਵਿਆਹ ਹੋਇਆ ਸੀਗਾ।
ਜੀ।
ਤੇ ਹੁਣ ਇਹ ਪਿਛਲੇ ਮਹੀਨੇ UK ਤੋਂ ਵਾਪਸ ਆਇਆ ਸੀਗਾ।
ਜੀ।
ਇਹ ਜਿਹੜੀ ਲੜਕੀ ਆ, ਦੋ ਦਿਨ ਪਹਿਲਾਂ ਚਲੀ ਗਈ ਸੀ ਆਪਦੇ ਪੇਕੇ, ਇਹ ਲੈਣ ਗਿਆ ਸੀਗਾ।
ਜੀ।
ਇਹਨਾਂ ਦੇ ਜਿਹੜੇ ਹੈਗੇ ਫਾਦਰ ਸਾਹਿਬ, ਜਿਨ੍ਹਾਂ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਵਾ ਪਰਮਿੰਦਰ ਸਿੰਘ ਦੇ, ਉਹਨਾਂ ਮੁਤਾਬਕ ਜਿਹੜੇ ਇਹਦੇ ਸੱਸ ਸਹੁਰਾ ਸੀਗਾ, ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਵਿਆਹ ਤੋਂ ਨਾ ਖੁਸ਼ ਸੀਗੇ, ਜਿਸ ਕਰਕੇ ਉਹਨੇ ਸਲਫਾਸ, ਜਿਹੜਾ ਲੜਕਾ ਵਾ ਮਨਿੰਦਰ ਸਿੰਘ, ਇਹਨੇ ਸਲਫਾਸ ਖਾ ਲਈ। ਸਲਫਾਸ ਖਾ ਕੇ ਤੇ ਕਲਿ- ਕਲਿਆਣੀ ਹਸਪਤਾਲ ਦੀ ਜੀ ਡੈਥ ਹੋ ਗਈ ਆ। ਕੇਸ ਰਜਿਸਟਰਡ ਹੋ ਗਿਆ ਇੱਕ ਸੌ ਚਾਰ ਨੰਬਰ ਤੇ ਹਾਂਜੀ, ਇੱਕ ਸੌ ਅੱਠ ਬੀਐਨਐਸ ਦੇ ਤਹਿਤ, ਤੇ ਜਿਹੜੇ ਦੋਸ਼ੀ ਆ ਇਹਦੇ ਵਿੱਚ ਲਖਵੀਰ ਕੌਰ ਤੇ ਜਗਤਾਰ ਸਿੰਘ, ਇਹਨਾਂ ਦੀ ਅਰੈਸਟ ਜਿਹੜੀ ਆ ਕੀਤੀ ਜਾ ਰਹੀ ਹੈ।
ਜੀ। ਮੁੱਢਲੀ ਜਾਂਚ ਤੋਂ ਕੀ ਪਤਾ ਲੱਗ ਰਿਹਾ ਜੀ ਜ਼ਿਆਦਾ ਮਤਲਬ?
ਜ਼ਿਆਦਾ ਤੇ ਇਹ ਆ ਬੱਚੇ ਦੀ ਰਾਤ ਅਸੀਂ ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਜਿਹੜਾ ਹੋ ਰਿਹਾ ਵਾ, ਤੇ ਉਹ ਸਲਫਾਸ ਹੀ ਦੱਸਦੇ ਨੇ।
ਜੀ।
ਹਾਂਜੀ, ਉਹਦੇ ਵਿੱਚ ਜਿਹੜੀ ਆਪਾਂ ਉਹਦਾ ਵਿਸਰਾ ਭੇਜਾਂਗੇ ਖਰੜ ਉੱਥੋਂ ਪਤਾ।
ਇਹਨਾਂ ਦੇ ਪਹਿਲਾਂ ਕੋਈ ਡਿਸਪਿਊਟ ਹੋਇਆ ਸੀ ਉਹਨਾਂ ਦਾ ਆਪਸ ਵਿੱਚ?
ਇਹ ਤਾਂ ਇਹੀ ਦੱਸਦੇ ਆ ਵੀ ਜਿਹੜਾ ਇਹ ਲੜਕਾ ਸੀਗਾ, ਬ- ਜਦੋਂ ਦਾ ਬੱਚਾ ਆਇਆ ਵਾ, ਉਹਦੇ ਤੇ ਸਹੁਰਾ ਪਰਿਵਾਰ ਵੱਲੋਂ ਦਖਲਅੰਦਾਜ਼ੀ ਜਿਹੜੀ ਹੋ ਰਹੀ ਸੱਸ ਸਹੁਰੇ ਵੱਲੋਂ। ਪੰਦਰਾਂ ਦਿਨਾਂ ਬਾਅਦ ਬਾਹਰ ਚਲਾ ਗਿਆ ਸੀਗਾ।
ਵਿਆਹ ਤੋਂ ਬਾਅਦ?
ਹਾਂਜੀ ਹਾਂਜੀ, ਇਹ ਤਾਂ ਹੁਣ ਪਿਛਲੇ ਮਹੀਨੇ ਹੀ ਆਇਆ ਸੀਗਾ, ਅਪ੍ਰੈਲ ਚ ਆਇਆ ਸੀਗਾ, ਤੇ ਬਸ ਆ ਮਹੀਨੇ ਦੇ ਵਿੱਚ ਵਿੱਚ ਹੀ ਤਕਰੀਬਨ ਇਹ ਗੱਲਬਾਤ ਹੋ ਗਈ।
ਜੀ।
ਇਹਦਾ ਕੋਈ ਸੁਸਾਈਡ ਨੋਟ ਵਗੈਰਾ ਮਿਲਿਆ?
ਨਹੀਂ, ਸੁਸਾਈਡ ਨੋਟ ਨਹੀਂ ਗਾ। ਇੱਕ ਉਹਨੇ ਅਹ, ਸਲਫਾਸ ਖਾਨ ਤੋਂ ਉਪਰੰਤ ਜਿਹੜੀ ਇੱਕ ਵੀਡੀਓ ਕਲਿੱਪ ਭੇਜਿਆ ਸੀਗਾ, ਉਹਦੀ ਵੀ ਅਸੀਂ ਜਾਂਚ ਕਰ ਰਹੇ ਹਾਂ।
ਕਿਹਨਾਂ ਨੇ ਭੇਜਿਆ ਸੀਗਾ ਜੀ ਉਹ?
ਵੀਡੀਓ ਕਲਿੱਪ ਆਪਦੀ ਭੂਆ ਨੂੰ ਉਹਨੇ ਭੇਜਿਆ ਸੀਗਾ। ਭੂਆ ਨੇ ਜਿਹੜਾ ਵਾ ਮਦਈ ਨੂੰ ਭੇਜਿਆ ਸੀ, ਪਰਮਿੰਦਰ ਸਿੰਘ ਨੂੰ, ਮਰਨ ਵਾਲੇ ਦੇ ਅਹ, ਬਾਪ ਨੂੰ।
ਜੀ।
ਹਾਂਜੀ ਹਾਂਜੀ, ਉਹ ਵੀ ਉਹਨਾਂ ਨੇ ਸਾਨੂੰ ਦਿੱਤਾ ਵਾ। ਵਿੱਚ ਵੀ ਉਹਨੇ ਆਪਦੀ ਸੱਸ ਤੇ ਸਹੁਰੇ ਦਾ ਜ਼ਿਕਰ ਕੀਤਾ ਵਾ ਵੀ ਮੈਂ ਇਹਨਾਂ ਤੋਂ ਦੁਖੀ ਹੋ ਕੇ ਜਿਹੜਾ ਜੇ ਮੈਨੂੰ ਕੁਝ ਹੁੰਦਾ ਵਾ ਤਾਂ ਇਹ ਜ਼ਿੰਮੇਵਾਰ ਨੇ ਮੇਰੀ ਮੌਤ ਦੇ।